ਚੰਗਾ, ਅਸੀਂ ਬ੍ਰਹਮਪੁਰਾ ਸਾਹਿਬ ਦਾ ਧੰਨਵਾਦ ਕਰਦੇ ਹਾਂ, ਟਕਸਾਲੀਆਂ ਦਾ ਧੰਨਵਾਦ ਕਰਦੇ ਹਾਂ। ਅਸੀਂ ਤਾਂ ਪਹਿਲਾਂ ਹੀ ਗੱਲ ਕਹੀ ਸੀ ਉਹਨਾਂ ਨੂੰ, ਉਹ ਕਾਹਲੀ ਕਰਕੇ ਉਦੋਂ ਥੋੜ੍ਹੀ ਜਿਹੀ ਅਸੀਂ ਬੜਾ ਸਮਝਾਇਆ ਵੀ ਕਾਹਲੀ ਨਾ ਕਰੋ। ਬਸਪਾ ਅਨੰਦਪੁਰ ਸਾਹਿਬ ਲਈ ਇਨਸਿਸਟ, ਕਿਉਂਕਿ ਕਾਸ਼ੀ ਰਾਮ ਸਾਹਿਬ ਦਾ ਜਨਮ ਉਸ ਹਲਕੇ ਦੇ ਪਿੰਡ ਦੇ ਵਿੱਚ ਹੋਇਆ। ਕਾਹਲੀ ਕਰਕੇ ਅਸੀਂ ਤਾਂ ਇਹ ਵੀ ਕਿਹਾ ਸੀ ਵੀ ਤੁਸੀਂ ਇੱਕ ਵਾਰ ਸੈਕਰੀਫਾਈਸ ਕਰੋ, ਤੁਹਾਨੂੰ ਸੈਕਰੀਫਾਈਸ ਕਰਨਾ ਚਾਹੀਦਾ, ਕਿਉਂਕਿ ਤੁਸੀਂ ਲੰਬਾ ਸਮਾਂ ਬਾਦਲਾਂ ਦੀ ਲੂਟ ਪਾਰਟੀ ਦੇ ਵਿੱਚ ਰਹੇ ਹੋ।
ਜੀ।
ਇੰਨੀ ਛੇਤੀ ਲੋਕ ਤੁਹਾਡੇ ਤੇ ਟਰਸਟ ਨਹੀਂ ਕਰਨਗੇ।
ਜੀ।
ਇਹ ਵਿਸ਼ਵਾਸ ਬਣਾਉਣ ਲਈ ਤੁਹਾਨੂੰ ਟਾਈਮ ਲੱਗੂਗਾ। ਤੁਸੀਂ ਐਮਪੀ ਦੀ ਇਲੈਕਸ਼ਨ ਦੇ ਵਿੱਚ ਸੈਕਰੀਫਾਈਸ ਕਰੋ, ਕਿੰਗ ਮੇਕਰ ਬਣੋ। ਤੁਸੀਂ ਇਹ ਕਹੋ ਵੀ ਅਸੀਂ ਸਾਡੀ ਪਾਰਟੀ ਕੋਈ ਇਲੈਕਸ਼ਨ ਇਸ ਵਾਰ ਨਹੀਂ ਲੜੂਗੀ, ਤੁਹਾਡਾ ਕੱਦ ਵਧੇਗਾ।
ਜੀ।
ਦੇਰ ਆਏ ਦਰੁਸਤ ਆਏ। ਲੋਕਾਂ ਦਾ, ਸੰਗਤ ਦਾ ਪ੍ਰੈਸ਼ਰ, ਦਬਾਅ, ਇਧਰੋਂ ਉਧਰੋਂ ਫੋਨ, nri ਦੇ ਫੋਨ ਵੀ ਤੁਸੀਂ ਕੀ ਕਰਨ ਲੱਗੇ ਹੋ। ਸੋ ਭੈਣ ਦਾ ਰਿਸਪੈਕਟ ਹੈਗਾ ਇਸ ਕਰਕੇ, ਕਿਉਂਕਿ ਸਿਰ ਦਾ ਸਾਈਂ ਹਿਊਮਨ ਰਾਈਟਸ ਦੀ ਰਾਖੀ ਕਰਦਿਆਂ ਕੁਰਬਾਨ ਕੀਤਾ, ਵੱਡੀ ਕੁਰਬਾਨੀ ਹੈਗੀ।
ਪ੍ਰਕਾਸ਼ ਸਿੰਘ ਬਾਦਲ ਹੁਣ ਕਹਿ ਰਹੇ ਨੇ ਕਿ ਮੈਂ ਬਠਿੰਡੇ ਤੋਂ ਸੀਟ ਲੜਾਂਗਾ, ਹਰਸਿਮਰਤ ਕੌਰ ਬਾਦਲ ਦੀ ਜਿਹੜੀ ਸੀਟ ਨੂੰ ਵਿਡਰਾਅ ਕਰਾ ਰਹੇ।
ਹਾਰੇ ਹੋਏ ਆ। ਜੇ ਮੈਂ ਮਹਾਰਾਣੀ ਪ੍ਰਨੀਤ ਕੌਰ ਦੀ ਗੱਲ ਕੀਤੀ ਹੈ ਨਾ, ਮਹਾਰਾਣੀ ਪ੍ਰਨੀਤ ਕੌਰ ਤੇ ਉਹਦਾ ਘਰ ਵਾਲਾ captain amrinder ਸਿੰਘ, ਜਿਹੜਾ ਕਹਿੰਦਾ ਮੈਂ ਗੈਂਗਸਟਰਾਂ ਦੇ ਖਿਲਾਫ ਹਾਂ, ਮੈਂ ਗੈਂਗਸਟਰ ਖਤਮ ਕਰਨੇ ਆ।
ਜੀ।
ਮਹਾਰਾਣੀ ਪ੍ਰਨੀਤ ਕੌਰ ਦੀ ਪਹਿਲੀ ਹਾਰ ਦੀ ਨਿਸ਼ਾਨੀ ਪਟਿਆਲੇ ਦਾ ਇੱਕ ਨਾਮੀ ਗੈਂਗਸਟਰ ਉਹਨੇ ਸ਼ਾਮਲ ਕੀਤਾ।
ਜੀ।
ਗੈਂਗਸਟਰਾਂ ਦੀਆਂ ਫੌੜੀਆਂ ਤੇ ਇਲੈਕਸ਼ਨ ਜਿੱਤਣ ਨੂੰ ਫਿਰਦੀ ਹੈ।
ਜੀ।
ਸਰਦਾਰ ਪ੍ਰਕਾਸ਼ ਸਿੰਘ ਬਾਦਲ ਲੋਕ ਮਾਫ ਨਹੀਂ ਕਰਨਗੇ। ਇਹ ਉਹ ਲੋਕ ਹੈ ਜਿਨ੍ਹਾਂ ਨੇ ਅਕਾਲੀ ਨਾਮ ਬਦਨਾਮ ਕੀਤਾ, ਡਿਫੇਮ ਕੀਤਾ, ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦਾ ਅਪਮਾਨ ਆਪਣੀ ਕੁਰਸੀ ਵਾਸਤੇ ਅੰਗ ਅੰਗ ਰੂੜੀਆਂ ਤੇ ਰੋਲਿਆ।
ਜੀ।
ਇਤਿਹਾਸ ਇਸ ਗੱਲ ਦੀ ਗਵਾਹੀ ਭਰਦਾ, ਜਿਹਨੇ ਗੁਰੂ ਦੇ ਨਾਲ ਮੱਥਾ ਲਾਇਆ ਉਹਦਾ ਖਾਨਦਾਨ ਰਿਹਾ ਹੀ ਕੱਖ ਨਹੀਂ ਉਹਦਾ। ਬਾਦਲ ਲੜ ਲਵੇ, ਸੁਖਬੀਰ ਲੜ ਲਵੇ ਲੜ ਲਵੇ ਬੀਬੀ ਹਰਸਿਮਰਤ ਕੌਰ ਲੜ ਲਵੇ, ਜਿੱਤਣਾ ਉੱਥੇ ਸੁਖਪਾਲ ਖਹਿਰੇ ਨੇ ਹੈ। ਆਵਾਮ ਦੀ ਆਵਾਜ਼ ਹੈ, ਆਵਾਜ਼ ਖਲਕ ਨਗਾੜਾ ਏ ਖੁਦਾ। ਆਵਾਮ ਦੀ ਆਵਾਜ਼ ਜੇ ਪੈਸੇ ਦੇ ਨਾਲ, ਇਹਨਾਂ ਕੋਲ ਤਾਂ ਕੁੱਪਾਂ ਦੇ ਕੁੱਪ ਰੁਪਈਏ ਦੇ ਭਰੇ ਆ, ਜੇ ਪੈਸੇ ਦੇ ਨਾਲ ਵੋਟਾਂ ਇਲੈਕਸ਼ਨਾਂ ਜਿੱਤੀਆਂ ਜਾਂਦੀਆਂ, ਅੱਜ ਨੂੰ ਲਾਲ ਕਿਲੇ ਦੀ ਫਸੀਲ ਤੇ ਅੰਬਾਨੀ ਤੇ ਅਡਾਨੀਆਂ ਦਾ, ਟਾਟਾ ਵਰਗਿਆਂ ਦਾ ਝੰਡਾ ਚੜਿਆ ਹੁੰਦਾ, ਉੱਥੇ ਨੈਸ਼ਨਲ ਫਲੈਗ ਨਾ ਹੁੰਦਾ ਕਦੇ।
sukhbir badal ਦਾ ਕਹਿਣਾ ਹੈ ਕਿ ਟਕਸਾਲੀ ਅਕਾਲੀ ਜਿਹੜੇ ਪਹਿਲੋਂ ਹੀ ਅਹ, ਮਤਲਬ ਕਿ ਪਾਰਟ ਸੀਗਾ congress ਦਾ ਔਰ ਤੁਹਾਨੂੰ ਅੰਦਰੋਂ ਅੰਦਰ ਸਪੋਰਟ ਕਰ ਰਹੇ ਸੀਗੇ।
ਯਾਰ, ਮੈਨੂੰ sukhbir badal ਤੋਂ ਕਿਸੇ ਸਰਟੀਫਿਕੇਟ ਦੀ ਲੋੜ ਨਹੀਂ। ਲੋਕ ਬੈਂਸ ਬਾਰੇ ਵੀ ਸਾਰੀ ਦੁਨੀਆ ਜਾਣਦੀ ਹੈ, ਸੁਖਬੀਰ ਬਾਰੇ ਵੀ ਜਾਣਦੀ ਹੈ। ਮੈਂ ਉਹਦੀ ਕਿਸੇ ਗੱਲ ਦਾ ਜਵਾਬ ਦੇਵਾਂ। ਮੈਨੂੰ ਇੱਕ ਦਿਨ ਲੁਧਿਆਣੇ 'ਚ ਪੱਤਰਕਾਰ ਪੁੱਛਣ ਲੱਗੇ, ਮੈਚ ਫਿਕਸਿੰਗ ਕਰਦੇ ਆ ਲੁਧਿਆਣੇ ਦੇ ਅੰਦਰ, akali dal ਦਾ ਕੈਂਡੀਡੇਟ ਨਹੀਂ, ਕਾਰਡ ਹੈਗਾ, ਮੈਚ ਫਿਕਸਿੰਗ ਕਾਰਡ। ਯਾਦ ਹੋਊਗਾ ਤੁਹਾਨੂੰ, ਲੁਧਿਆਣੇ ਦਾ ਐਮਪੀ ਦੋ ਹਜ਼ਾਰ ਸਤਾਰਾਂ ਦੇ ਵਿੱਚ ਜਲਾਲਾਬਾਦ ਤੋਂ ਐਮਐਲਏ ਦੀ ਚੋਣ ਲੜਨ ਗਿਆ ਸੀ। ਉਹਨਾਂ ਦਿਨਾਂ 'ਚ aam adami party ਦਾ ਤੂਫਾਨ ਸੀ, ਡਰ ਲੱਗਦਾ ਸੀ congress ਨੂੰ ਤੇ ਅਕਾਲੀਆਂ ਨੂੰ ਵੀ ਜੇ ਕੋਈ ਲੋਕਲ ਕੈਂਡੀਡੇਟ congress ਦਾ ਜਲਾਲਾਬਾਦ ਤੋਂ ਹੋਇਆ ਤੇ ਸਾਰੀ ਵੋਟ ਡਾਈਵਰਟ ਹੋ ਕੇ aam adami party ਨੂੰ ਚਲੇ ਜਾਣੀ ਹੈ। congress ਦਾ ਵੱਡਾ ਲੀਡਰ ਲੁਧਿਆਣੇ ਦਾ ਐਮਪੀ ਲਿਜਾ ਕੇ ਉੱਥੇ congress ਦੀ ਵੋਟ ਸਾਰੀ ਉਧਰ ਤੇ sukhbir badal ਨੂੰ ਜਿਤਾਤਾ। ਹੁਣ ਬਾਦਲਾਂ ਦੇ ਸਿਰ ਤੇ ਅਹਿਸਾਨ, ਉਹ ਅਹਿਸਾਨ ਉਤਾਰਨ ਵਾਸਤੇ ਸਰਦਾਰ ਮਹੇਸ਼ਿੰਦਰ ਸਿੰਘ ਗਰੇਵਾਲ ਮੇਰੇ ਆਤਮਨਗਰ ਹਲਕੇ ਦੇ ਅੰਦਰ ਮਾਡਲ ਟਾਊਨ ਆ, ਉੱਥੇ ਉਹਨਾਂ ਦੀ ਰਿਹਾਇਸ਼ ਆ। ਦੋ ਹਜ਼ਾਰ ਬਾਰਾਂ ਦੀ ਅਸੈਂਬਲੀ, ਦੋ ਹਜ਼ਾਰ ਚੌਦਾਂ ਦੀ ਲੋਕ ਸਭਾ, ਦੋ ਹਜ਼ਾਰ ਬਾਰਾਂ ਦੀ, ਦੋ ਹਜ਼ਾਰ ਸਤਾਰਾਂ ਦੀ ਫੇਰ ਅਸੈਂਬਲੀ, ਤਿੰਨ ਇਲੈਕਸ਼ਨਾਂ ਆਪਣੇ ਘਰ ਵਾਲੇ ਬੂਥ ਤੋਂ ਗਰੇਵਾਲ ਸਾਹਿਬ ਕਦੇ akali dal ਨੂੰ ਜਿਤਾ ਨਹੀਂ ਸਕੇ। ਰੌਲਾ ਪਾਇਆ, ਕਦੇ ਮਜੀਠੀਆ ਆ ਰਿਹਾ, ਕਦੇ ਕੋਈ ਸਿੰਗਰ ਆ ਰਿਹਾ, ਕਦੇ ਫਿਲਮੀ ਹੀਰੋ ਆ ਰਿਹਾ, ਕਦੇ ਡਾਕਟਰ ਦਲਜੀਤ ਚੀਮਾ ਆ ਰਿਹਾ, ਪਰ ਲੋਕਾਂ ਨੂੰ ਸ਼ੱਕ ਨਾ ਪਵੇ ਬਾਦਲਾਂ ਦੇ। ਪਰ ਡਿਸਾਈਡਡ ਸੀ ਵੀ ਇੱਕ ਵੀਕ ਕੈਂਡੀਡੇਟ ਲੈ ਕੇ ਆਉਣਾ। ਹੁਣ ਲੁਧਿਆਣੇ ਦੇ ਅੰਦਰ ਜਿਹੜੇ ਉਹਨਾਂ ਦੇ ਸਰਪੰਚ ਆ ਨਾ akali dal ਵਾਲੇ, ਉਹ ਵੋਟਰਾਂ ਨੂੰ ਕਹਿਣ ਲੱਗੇ, ਕਹਿੰਦੇ akali dal ਵਾਲੇ ਵੋਟਰਾਂ ਨੂੰ ਵੀ ਐਤਕੀ ਪੰਜੇ ਨੂੰ ਵੋਟਾਂ ਪਾਉਣੀਆਂ ਨੇ। ਵੋਟਰ ਕਾਂਠ ਕੀ ਹਾਂਡੀ ਇੱਕ ਵਾਰ ਚੜਤੀ ਹੈ, ਬਾਰ-ਬਾਰ ਨਹੀਂ। ਲੋਕ ਕਦੇ ਪਰਵਾਹ ਹੀ ਨਹੀਂ ਕਰਦੇ। ਅਕਾਲੀ ਪਰਿਵਾਰ ਸਾਡੇ ਭਰਾ ਹੈਗੇ ਆ, ਭੈਣ ਦੀ ਕਿੱਡੀ ਸਪੋਰਟ ਕਰ ਰਿਹਾ, ਮੇਰੀ ਸਪੋਰਟ ਕਰ ਰਹੇ ਆ। ਬਾਦਲਾਂ ਦੇ ਗੁਲਾਮ ਨਹੀਂ ਹੈਗੇ ਉਹ ਵੀ ਬਾਦਲ ਜੋ ਕਹਿਣ ਉਹ ਕਰਨਗੇ। akali dal ਦਾ ਵੱਡਾ ਵੋਟ ਬੈਂਕ ਅੱਜ ਸਾਨੂੰ ਸਪੋਰਟ ਕਰ ਰਿਹਾ, ਕੋਈ ਪਰਦੇ ਦੇ ਅੱਗੇ ਆ ਕੇ, ਕੋਈ ਪਰਦੇ ਦੇ ਪਿੱਛੇ ਖੜ ਕੇ ਕਰ ਰਿਹਾ।
ਰੀਜ਼ਨ ਕੀ ਸਮਝਦੇ ਹੋ ਬੇਅਦਬੀ ਦਾ?
ਤਾਂ ਉਹੀ ਜਿਹਨੇ ਜਨਰਲ ਡਾਇਰ ਨੂੰ ਡਿਨਰ ਕਰਾਇਆ ਸੀ, ਉਹੀ ਦਾਦਾ।
ਕਿਆ ਉਹਨੂੰ ਬਦਲਣ ਦੀ ਕੋਸ਼ਿਸ਼? ਹਾਂਜੀ ਹਾਂਜੀ।
ਮੈਂ ਪੁੱਛਦਾ ਲਵਾਂ, ਕੋਈ ਹੋਰ ਤਾਂ ਨਹੀਂ?
ਨਹੀਂ ਨਹੀਂ, ਉਹੀ ਉਹੀ।
ਢਾਹ ਦਿਆਂਗੇ ਫੜ ਕੇ। ਤੁਸੀਂ ਬਦਲਣ ਦੀ ਗੱਲ ਕਰਦੇ ਹੋ, ਗੁਰੂ ਸਾਹਿਬ ਕਿਰਪਾ ਕਰਨ, ਉਹ ਜਿੱਥੇ ਬੱਸ ਸ਼ੈਲਟਰ ਆ ਢਾਹ ਕੇ ਨਵਾਂ ਬਣਾ ਕੇ ਆਵਾਂਗੇ, ਇਕੱਲਾ ਨਾਂ ਨਹੀਂ ਉਤਾਰਾਂਗੇ, ਬੱਸ ਸ਼ੈਲਟਰ ਰਿਮੂਵ ਕਰ ਦਿਆਂਗੇ, ਜੇਸੀਬੀ ਫੇਰ ਕੇ ਨਵਾਂ ਉੱਥੇ ਸ਼ਹੀਦ ਆਜ਼ਮ ਭਗਤ ਸਿੰਘ ਦੇ ਨਾਮ ਤੇ, ਰਾਜਗੁਰੂ ਸੁਖਦੇਵ ਹੋਰਾਂ ਦੇ ਨਾਮ ਤੇ ਬੱਸ ਸ਼ੈਲਟਰ ਬਣਾਵਾਂਗੇ।
ਨਸ਼ੇ ਦੀ ਗੱਲ ਕੀਤੀ ਜਾਵੇ ਤਾਂ ਨਸ਼ੇ ਨੂੰ ਲੈ ਕੇ ਬਿਕਰਮ ਦਾ ਨਾਮ ਬਹੁਤ ਪ੍ਰਫੁੱਲਤ ਤੇ ਉੱਤੇ ਸਾਹਮਣੇ ਆਉਂਦਾ ਸੀਗਾ ਮਜੀਠੇ ਹਲਕੇ ਖਾਸ ਤੌਰ ਤੇ। ਕਿਆ ਲੱਗਦਾ ਜੇ ਅਗਰ ਤੁਹਾਡੀ ਕੋਈ ਨੁਮਾਇੰਦੇ ਉੱਪਰ ਜਾਂਦੇ ਤੇ ਵੱਡੇ ਮਗਰਮੱਛ ਫੜਨ ਦੀ ਜਿਹੜੀ ਗੱਲ ਕੀਤੀ ਜਾਂਦੀ ਸੀ, ਉਹ ਫੜੇ ਜਾਣਗੇ?
ਬੱਚਾ ਬੱਚਾ ਬੋਲਦਾ, ਮਜੀਠੀਆ ਚਿੱਟਾ ਤੋਲਦਾ, ਲੋਕ ਗੀਤ ਬਣ ਗਏ। ਚਿੱਟਾ ਗਲੀ ਗਲੀ, ਚੋਰ ਕੁੱਤੀ ਰਲੀ। ਜਦੋਂ ਲੋਕ ਗੀਤ ਬਣ ਜਾਂਦੇ ਆ, ਸਚਾਈ ਹੈ। captain amrinder ਸਿੰਘ ਪੰਜਾਬ ਵਿਧਾਨ ਸਭਾ ਦੇ ਵਿੱਚ ਲਲਕਾਰੇ ਮਾਰਦੇ ਸੀ, ਕਹਿੰਦੇ ਮੈਂ ਲੱਕ ਤੋੜਤਾ ਐਸੇ ਅਸੈਂਬਲੀ ਬਜਟ ਸੈਸ਼ਨ ਦੇ ਅੰਦਰ, ਮੈਂ ਪਾਣੀਆਂ ਦੀ ਕੀਮਤ ਉਗਰਾਹੀ ਲਈ ਬਿੱਲ ਭੇਜਣ ਲਈ ਰਾਜਸਥਾਨ ਨੂੰ ਭੁੰਜੇ ਧਰਨੇ ਤੇ ਬੈਂਚ ਕੈਪਟਨ ਸਾਹਿਬ ਦੇ ਮੂਹਰੇ ਬੈਠਾ ਸੀ। ਬੋਲਦੇ ਬੋਲਦੇ ਪੂਰਾ ਜੋਸ਼ ਦੇ ਵਿੱਚ ਕਹਿੰਦੇ ਮੈਂ ਸਾਰੇ ਫੜ ਕੇ ਜਿੰਨੇ ਵੱਡੇ ਮਗਰਮੱਛ ਸਭ ਅੰਦਰ ਦੇਤੇ। ਕਹਿੰਦਾ ਮੈਂ ਕਹਿੰਦਾ ਜੇ ਕੋਈ ਮਗਰਮੱਛ ਹੈਗਾ ਮੈਨੂੰ ਦੱਸੋ। ਮੈਂ ਉੱਠ ਕੇ ਖੜਾ ਹੋ ਗਿਆ, ਮੈਂ ਕੈਪਟਨ ਸਾਹਿਬ ਉਹ ਮਜੀਠੀਆ ਬੈਠਾ ਤੁਹਾਡੇ ਸਾਹਮਣੇ। ਮੈਂ ਨਹੀਂ ਕਹਿੰਦਾ, ਕੋਈ ਆਪੋਜੀਸ਼ਨ ਨਹੀਂ ਕਹਿੰਦੀ, ਪ੍ਰੈਸ ਨਹੀਂ ਕਹਿੰਦੀ, ਤੁਸੀਂ ਐਸਆਈਟੀ ਬਣਾਈ, ਹਰਪ੍ਰੀਤ ਸਿੱਧੂ ਆਈਪੀਐਸ ਅਧਿਕਾਰੀ ਇਮਾਨਦਾਰ ਲੈ ਕੇ ਆਏ, ਉਹਨੇ ਆਪਣੀ ਪੂਰੀ ਤਹਿਕੀਕਾਤ ਕਰਨ ਤੋਂ ਬਾਅਦ ਨੰਬਰ ਇੱਕ ਦੇ ਉੱਤੇ ਬਿਕਰਮ ਮਜੀਠੀਆ, ਉਹ ਰਿਪੋਰਟ ਲੀਕ ਨਹੀਂ ਹੋਈ, ਤੁਹਾਡੇ ਕੈਬਨਿਟ ਵਜ਼ੀਰ ਤੁਹਾਡੇ ਸੱਜੇ ਹੱਥ ਬੈਠਾ, ਉਹਨੇ ਪੜ੍ਹ ਕੇ ਮੀਡੀਆ ਨੂੰ ਸੁਣਾਈ। ਇਹਨੂੰ ਕਿਉਂ ਨਹੀਂ ਫੜਦੇ? ਸਰਕਾਰ ਆਉਣ ਦਿਓ। ਜਿਹੜੇ ਲੋਕਾਂ ਨੇ ਪੰਜਾਬ ਦੀ ਧਰਤੀ ਤੇ ਚਿੱਟੇ ਗੰਦ ਦਾ ਬੂਟਾ ਲਾਇਆ, ਜਿਹਦੇ ਕਰਕੇ ਮਾਵਾਂ ਭੈਣਾਂ ਦੇ ਬੈਣ ਪੈਂਦੇ ਆ, ਹਿਸਾਬ ਕਿਤਾਬ ਕਰਾਂਗੇ, ਚਾਹੇ ਮਜੀਠੀਆ ਹੋਵੇ ਤੇ ਚਾਹੇ ਕੋਈ ਹੋਰ ਪੁਲਿਸ ਅਧਿਕਾਰੀ ਹੋਵੇ ਤੇ ਚਾਹੇ ਕੋਈ ਲੀਡਰ ਹੋਵੇ, ਕਦੇ ਬਖਸ਼ਾਂਗੇ ਨਹੀਂ।
Thank you sir.